ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਹੈ ਕਿ ਇਸ ਸਮੇਂ ਕਣਕ ਦੀ ਫਸਲ ਦੇ ਵਿੱਚ ਲਗਾਤਾਰ ਨਿਰੀਖਣ ਬੜਾ ਜ਼ਰੂਰੀ ਹੈ। ਉੱਲੀ ਰੋਗ, ਖਾਸ ਤੌਰ 'ਤੇ ਪੀਲੀ ਕੁੰਗੀ, ਇਹਦਾ ਕਿਤੇ ਕਿਤੇ ਹਮਲਾ ਨਜ਼ਰ ਆ ਰਿਹਾ ਅਤੇ ਜਿਹੜਾ ਇੱਕ ਦੋ ਦਿਨਾਂ 'ਚ ਮੌਸਮ ਜਿਹੜਾ ਹੈਗਾ, ਜਿਸ ਤਰ੍ਹਾਂ ਦੱਸਿਆ ਗਿਆ ਕਿ 19-20 ਫਰਵਰੀ ਨੂੰ ਮੌਸਮ ਵਿਗੜਨ ਦੇ ਕਿਤੇ ਕਿਤੇ ਅਸਾਰ ਨੇ, ਤੇਜ਼ ਹਵਾਵਾਂ, ਟੈਂਪਰੇਚਰ ਡਾਊਨ ਜਾਣਾ ਜਾਂ ਹਲਕਾ ਦਰਮਿਆਨਾ ਮੀਂਹ ਪੈਣਾ, ਤਾਂ ਇਹਦੇ ਵਿੱਚ ਵੀ ਬੜੀ ਸਾਵਧਾਨੀ ਦੀ ਕਿਸਾਨ ਵੀਰੋ ਜ਼ਰੂਰਤ ਹੈਗੀ ਹੈ। ਮੈਂ ਵੀਡੀਓ 'ਚ ਤੁਹਾਨੂੰ ਨਿਸ਼ਾਨੀਆਂ ਦਿਖਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਇਹ ਕਿਸਾਨ ਵੀਰ ਵੱਲੋਂ ਧੂਰੀ ਏਰੀਏ ਤੋਂ ਜਿਹੜੀ ਵੀਡੀਓ ਭੇਜੀ ਗਈ ਹੈ ਅਤੇ ਉਹਨਾਂ ਨੇ ਦੱਸਿਆ ਕਿ ਇਹ DBW 327 ਕਿਸਮ ਆ। ਹਾਲਾਂਕਿ ਇਹ ਕਿਸਮਾਂ ਜਿਹੜੀਆਂ ਹੈਗੀਆਂ, ਇਹਨਾਂ ਰੋਗਾਂ ਪ੍ਰਤੀ ਬੜੀ ਰਜਿਸਟੈਂਸ ਰੱਖਦੀਆਂ ਨੇ ਅਤੇ ਆਪਦੀ ਫਸਲ ਦਾ ਨਿਰੀਖਣ ਜ਼ਰੂਰ ਕਰਦੇ ਰਹੋ। ਪਰ ਇਹਨਾਂ ਨੇ ਜਿਹੜਾ ਹੈਗਾ ਯੂਰੀਆ, ਇਹਨਾਂ ਦੇ ਦੱਸਣ ਮੁਤਾਬਕ 4 ਥੈਲੇ ਜਿਹੜੀ ਯੂਰੀਆ ਪਈ ਹੈ ਅਤੇ ਗੋਭ ਟਾਈਮ ਇਹਨਾਂ ਨੇ ਜਿਹੜਾ ਉੱਲੀ ਨਾਸ਼ਕ ਦੀ ਸਪਰੇਅ ਨਹੀਂ ਕੀਤੀ ਸੀ, ਕਿਉਂਕਿ ਆਮ ਤੌਰ 'ਤੇ ਆਪਾਂ ਨੂੰ, ਮੈਂ ਤੁਹਾਨੂੰ ਦੱਸਦਾ ਹੁੰਦਾ ਕਿ ਚਾਹੇ ਹਲਕਾ ਟੈਕਨੀਕਲ ਯੂਜ਼ ਕਰ ਲਓ, ਉੱਲੀ ਨਾਸ਼ਕ ਤੁਸੀਂ ਕਰ ਸਕਦੇ, ਪਰ ਇਹ ਇਸ ਤਰ੍ਹਾਂ ਵੀ ਨਹੀਂ ਹੈਗਾ ਕਿ ਰੋਗ ਤੁਹਾਡੀ ਸਾਰੀ ਫਸਲ ਖਰਾਬ ਇੱਕਦਮ ਹੀ ਕਰ ਦਿੰਦਾ। ਦੌਗੀਆਂ ਦੇ ਵਿੱਚ ਵੀ ਤੁਸੀਂ ਕੰਟਰੋਲ ਕਰ ਸਕਦੇ ਜਿੱਥੋਂ ਇਹ ਸ਼ੁਰੂਆਤ ਹੁੰਦੀ ਹੈ, ਪਰ ਸਾਵਧਾਨੀ ਬੜੀ ਜ਼ਰੂਰੀ ਹੁੰਦੀ ਹੈ। ਝੰਡਾ ਪੱਤਾ ਰੋਗ ਰਹਿਤ ਰਹਿਣਾ, ਫਸਲ ਨੇ ਰੋਗ ਰਹਿਤ ਰਹਿਣਾ, ਕਿਉਂਕਿ ਜੇ ਥੱਲੇ ਤੋਂ ਇਹਦੀ ਸ਼ੁਰੂਆਤ ਹੁੰਦੀ ਹੈ, ਜਿਵੇਂ ਪੱਤਿਆਂ ਦੇ ਉੱਤੇ ਹਲਦੀ ਨੁਮਾ ਪਾਊਡਰ ਬਣ ਜਾਂਦਾ, ਧੂੜੇਦਾਰ ਉੱਲੀ ਹੁੰਦੀ ਹੈ ਇਹ ਅਤੇ ਅੱਗੇ ਦੇ ਅੱਗੇ ਇਹ ਫੈਲਦੀ ਹੈ। ਤਾਂ ਆਪਦੀ ਫਸਲ ਦਾ ਲਗਾਤਾਰ ਨਿਰੀਖਣ ਜ਼ਰੂਰ ਕਰਦੇ ਰਹੋ, ਜਿੱਥੇ ਵੀ ਤੁਹਾਨੂੰ ਇੱਕ ਅੱਧਾ ਪੱਤਾ ਵੀ ਪੀਲਾ ਨਜ਼ਰ ਆਉਂਦਾ, ਕਿਉਂਕਿ ਇੱਕਦਮ ਜਿਹੜੀ ਪੀਲਕ ਮਾਰਨ ਲੱਗਦੀ, ਕਈ ਵਾਰੀ ਆਪਾਂ ਨੂੰ ਦੌਗੀ ਸਵੇਰੇ ਸਵੇਰੇ ਦਿਸਦੀ ਆ, ਤਾਂ ਫਸਲ ਨੂੰ ਧਿਆਨ ਨਾਲ ਚੈੱਕ ਕਰੋ। ਜੇ ਤੁਹਾਨੂੰ ਲੱਗਦਾ ਕਿ ਇਹ ਜਿਹੜਾ ਹੈਗਾ ਸਮੱਸਿਆ ਹੈਗੀ ਆ, ਤਾਂ ਤੁਸੀਂ ਉਨੀ ਜਗ੍ਹਾ 'ਤੇ ਵੀ ਸਪਰੇਅ ਕਰਕੇ ਅਤੇ ਘੇਰੇ ਘੇਰੇ 2-2 4-4 ਮੀਟਰ 'ਚ ਸਪਰੇਅ ਕਰਕੇ ਵੀ ਇਹਨੂੰ ਕੰਟਰੋਲ ਕਰ ਸਕਦੇ। ਜੇ ਤੁਸੀਂ ਆਪਦੇ ਏਰੀਏ 'ਚ ਸਾਰੇ 'ਚ ਸਪਰੇਅ ਕਰਨੀ ਚਾਹੁੰਦੇ ਆ, ਤਾਂ ਉਹ ਵੀ ਤੁਸੀਂ ਕਰ ਸਕਦੇ ਆ। ਪਰ ਕਹਿਣ ਦਾ ਮਤਲਬ ਹੈ ਸਾਵਧਾਨੀ ਰੱਖਣੀ ਆ, ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ ਹੈਗੀ, ਪਰ ਫਸਲ ਦਾ ਲਗਾਤਾਰ ਨਿਰੀਖਣ ਜ਼ਰੂਰੀ। 6 ਮਹੀਨਿਆਂ ਦੀ ਮਿਹਨਤ ਆਪਣੀ, ਅਤੇ ਇਸ ਟਾਈਮ ਥੋੜ੍ਹਾ ਜਿਹਾ ਵੀ ਅਣਗਹਿਲੀ ਹੈ ਜਿਹੜੀ, ਉਹਦੇ ਨਾਲ ਫਸਲ ਦਾ ਨੁਕਸਾਨ ਹੋ ਸਕਦਾ। ਮੇਰਾ ਜਿਹੜੀ ਕੋਸ਼ਿਸ਼ ਹੁੰਦੀ ਕਿ ਨਾਲ ਦੀ ਨਾਲ ਤੁਹਾਨੂੰ ਜਿਹੜੀ ਅਪਡੇਟ ਮੈਂ ਦੇਈ ਜਾਵਾਂ, ਜਿਵੇਂ ਜਿਵੇਂ ਕੋਈ ਸਮੱਸਿਆ ਨਜ਼ਰ ਆਉਂਦੀ ਆ, ਜਿਵੇਂ ਜਿਵੇਂ ਆਪਾਂ ਫਸਲ ਦੇ ਵਿੱਚ ਸਟੈਪ ਵਾਈਜ਼ ਦੇਖਭਾਲ ਕਰਨੀ ਹੁੰਦੀ, ਕਿਉਂਕਿ ਹੁਣ ਆਪਾਂ ਇਸ ਸਟੇਜ 'ਤੇ ਬਿਲਕੁਲ ਅਣਗਹਿਲੀ ਨਹੀਂ ਕਰਨੀ, ਬਿਲਕੁਲ ਕਿਸੇ ਕਿਸਮ ਦੀ ਘੋਲ ਨਹੀਂ ਕਰਨੀ ਹੈਗੀ। ਫਸਲ ਨੂੰ ਲਗਾਤਾਰ ਚੈੱਕ ਕਰਦੇ ਰਹਿਣਾ, ਸਮੇਂ ਸਿਰ ਪਾਣੀ ਦੇਣਾ, ਸਮੇਂ ਸਿਰ ਸਪਰੇਅ ਕਰਨੀ ਹੈ, ਸਮੇਂ ਸਿਰ ਕੋਈ NPK ਦੀ ਜ਼ਰੂਰਤ ਆ ਉਹ ਕਰਨੀ ਹੈ। ਖਰਚਾ ਥੋੜ੍ਹਾ, ਖੇਚਲ ਜ਼ਰੂਰ ਹੁੰਦੀ ਹੈ, ਪਰ ਜੇ ਆਪਾਂ ਹੁਣ ਇਹ ਖੇਚਲ ਕਰ ਲੈਂਦੇ ਹਾਂ ਤਾਂ ਆਪਾਂ ਬੜਾ ਸ਼ਾਨਦਾਰ ਬੰਪਰ ਝਾੜ ਲਵਾਂਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼।